ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬੜਾ ਵਡਭਾਗਾ ਦਿਨ ਹੈ। ਗੁਰੂ ramdass sewa society, ਇਹਨਾਂ ਦਾ ਇੱਕ ਬਹੁਤ ਵੱਡਾ ਨਾਂ ਹੈ। ਸਾਡੇ ਇਲਾਕੇ ਦੇ ਜਿੰਨੇ ਵੀ ਲੋੜਵੰਦ ਮਰੀਜ਼ ਹੈ, ਜਿਨ੍ਹਾਂ ਦੇ ਕੋਲ ਸਮਰੱਥਾ ਨਹੀਂ ਹੈ ਪ੍ਰਾਈਵੇਟ ਇਲਾਜ ਲੈਣ ਦੀ, ਇੱਕ ਵਹਿਣ ਹੀ ਕਹਿ ਲਵਾਂ, ਇੱਕ ਕਾਫਲਾ ਹੀ ਕਹਿ ਲਵਾਂ, ਇਹਨਾਂ ਨੇ ਸ਼ੁਰੂ ਕੀਤਾ ਸੀਗਾ। ਅੱਜ ਉਹ ਵੱਧਦਾ ਜਾ ਰਿਹਾ। ਔਰ ਅੱਜ ਗੁਰੂ ramdass sewa society ਦੇ ਬਾਬਾ ਮੱਖਣ ਸਿੰਘ ਜੀ ਤੇ ਇਹਨਾਂ ਦੇ ਸਾਰੇ ਸਾਥੀ, ਨਾਮ ਇਹ ਲੈ ਕੇ ਦੱਸਣਗੇ ਇਕੱਲੇ ਇਕੱਲਿਆਂ ਦਾ, ਤੇ ਜਿੰਨੀਆਂ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਆਈਆਂ ਅੱਜ ਸਾਡੇ ਇਲਾਕੇ ਲਈ, ਚਲੋ ਇਹ ਸੁਵਿਧਾ ਦੇ ਤੌਰ ਤੇ ਬੜੀ ਖਬਰ ਹੈ, ਚੰਗੀ ਗੱਲ ਹੈ ਵੀ ਹੁਣ ਤੱਕ ਤਿੰਨ ਬੱਸਾਂ ਇਹਨਾਂ ਦੀਆਂ ਪੀਜੀਆਈ ਨੂੰ ਜਾਂਦੀਆਂ ਸੀਗੀਆਂ। ਕਿੰਨੇ ਲੋਕਾਂ ਦਾ ਕਿੰਨਾ ਖਰਚਾ ਬਚਾਉਂਦੇ ਆ। ਫ੍ਰੀ ਸੇਵਾ ਲੈ ਕੇ ਆਣਾ ਜਾਣਾ ਸੌਖਾ ਨਹੀਂ। ਇੱਕ ਇਨਸਾਨ ਨੇ ਕਦਮ ਚੱਕਿਆ ਤਾਂ ਬਾਬਾ ਜੀ ਨੂੰ ਖੁਦ ਹਾਰਟ ਦੀ ਪ੍ਰੋਬਲਮ ਆਈ ਸੀ, ਉਸ ਵੇਲੇ ਨਹੀਂ ਮਹਿਸੂਸ ਕੀਤਾ ਤਾਂ ਬਾਬਾ ਮੱਖਣ ਸਿੰਘ ਜੀ ਨੇ ਵੀ ਕਿੱਦਾਂ ਜੂਝਣਾ ਪੈਂਦਾ ਹੈ, ਪੈਸਾ ਨਹੀਂ ਹੁੰਦਾ ਜਾਂ ਕਿਆ ਨਹੀਂ ਹੁੰਦਾ, ਕੱਲਾ ਬੰਦਾ ਤੁਰਦਾ, ਮਾਲਕ ਮਿਹਰ ਕਰਦਾ। ਅੱਜ ਸਾਡੇ ਵਿੱਚ ਬਹੁਤ ਸਤਿਕਾਰਯੋਗ ਬਾਬਾ ਗੁਰਚਰਨ ਸਿੰਘ ਜੀ, ਬਾਬਾ ਬਈਹਾਰੇ ਵਾਲੇ, ਸ਼ਹੀਦੀ ਬਾਗ ਵਾਲੇ, ਇਹਨਾਂ ਨੂੰ ਰਵਾਨਾ ਕਰਨ ਲਈ ਬੱਸ ਨੂੰ ਪੁੱਜੇ ਆ, ਜਿੱਥੇ ਅਸੀਂ ਇਹਨਾਂ ਦੇ ਚਰਨਾਂ ਤੇ ਨਤਮਸਤਕ ਆ। ਉੱਥੇ ਅੱਜ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਸਥਾਨ ਤੋਂ, ਦਸ਼ਮ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਸਥਾਨ ਤੋਂ ਇਹ ਬੱਸ ਰਵਾਨਾ ਹੋਣ ਲੱਗੀ। ਹੁਣ ਤੱਕ ਤਿੰਨ ਬੱਸਾਂ ਪੀਜੀਆਈ ਜਾਂਦੀਆਂ ਸੀਗੀਆਂ, ਅੱਜ ਚੌਥੀ ਬੱਸ ਜਿਹੜੀ ਇਹਨਾਂ ਨੇ ਉਹ ਏਮਜ਼ ਲਈ, ਬਿਲਾਸਪੁਰ ਲਈ, ਕਿਉਂਕਿ ਪੀਜੀਆਈ ਰਸ਼ ਬਹੁਤ ਜ਼ਿਆਦਾ ਹੋ ਗਿਆ ਔਰ ਏਮਜ਼ ਵਿੱਚ ਵੀ ਬਹੁਤ ਸੁਵਿਧਾਵਾਂ, ਅਸੀਂ ਪਿੱਛੇ ਗਏ ਵੀ ਸੀਗੇ, ਸਾਡੇ ਇਲਾਕੇ ਦੇ ਬਹੁਤ ਸਾਰੇ ਲੋਕ ਉੱਥੇ ਜਾ ਰਹੇ ਆ ਹਾਰਟ ਪ੍ਰੋਬਲਮ ਜਾਂ ਹੋਰ ਚੀਜ਼ਾਂ ਨੂੰ ਲੈ ਕੇ, ਔਰ ਉਹਨਾਂ ਲੋਕਾਂ ਨੂੰ ਆਉਣ ਜਾਣ ਲਈ। ਔਰ ਮੈਂ ਇੱਕ ਸੱਚਾਈ ਗੱਲ ਕਹਿਣੀ ਅੱਜ ਵੀ ਨੂਰਪੁਰ ਤੇ ਬੁੰਗਾ ਸਾਹਿਬ ਜਾਣੇ ਵਾਸਤੇ ਹੀ, ਬੁੰਗੇ ਜਾਣ ਵਾਸਤੇ ਹੀ ਸਭ ਤੋਂ ਔਖਾ ਕੰਮ ਹੁੰਦਾ ਤਾ। ਇਹ ਨਹੀਂ ਉਹ ਕਾਫਲਾ ਤਾਂ ਤੈਅ ਕਰਨਾ ਕਰਨਾ, ਉੱਥੋਂ ਏਮਜ਼ ਬਿਲਾਸਪੁਰ ਲਈ ਨਹੀਂ ਟੁੱਟਵੀਆਂ ਬੱਸਾਂ ਮਿਲਦੀਆਂ। ਮਨਾਲੀ ਟੀ ਪੁਆਇੰਟ ਬਿਲਾਸਪੁਰ ਵਾਲਾ, ਉੱਥੇ ਉਤਰਨਾ ਪੈਂਦਾ, ਉੱਥੋਂ ਫਿਰ ਪ੍ਰਾਈਵੇਟ ਗੱਡੀਆਂ ਵਾਲੇ ਲੈਂਦੇ ਆ ਪੈਸੇ 500, 700, 1000 ਰੁਪਇਆ, 300 ਵੀ ਲੈਂਦੇ ਆ, ਕੋਈ 200 ਸ਼ੇਅਰਿੰਗ ਵੀ ਲੈਂਦੇ ਆ। ਉਹ ਸਾਰਾ ਹੀ ਖਤਮ ਕਰਤਾ। ਯਾਨੀ ਕਿ ਮਰੀਜ਼ ਨੂੰ ਜਾਣ ਆਉਣ ਲਈ ਜ਼ਰੂਰੀ ਨਹੀਂ ਕਿ ਸੰਕਟ ਵੇਲੇ ਹੀ ਜਾਣਾ, ਕੋਈ ਆਮ ਸਧਾਰਨ ਟੈਸਟ ਕਰਾਉਣ ਲਈ ਅੱਖਾਂ ਦਾ ਬਹੁਤ ਵਧੀਆ ਪ੍ਰਬੰਧ ਹੈ, ਹੋਰ ਸਾਰੇ ਇਲਾਜ ਹੈ। ਮੈਂ ਲੰਬੀ ਗੱਲ 'ਚ ਨਾ ਜਾਵਾਂ। ਇਹਨਾਂ ਦੇ ਉਪਰਾਲੇ ਨੂੰ ਜਿੱਥੇ ਸਾਡਾ ਸਲਾਮ ਹੈ, ਸਲੂਟ ਹੈ, ਸਤਿ ਸ੍ਰੀ ਅਕਾਲ ਹੈ, ਉੱਥੇ ਹੀ ਭਾਈ ਮੈਂ ਇਲਾਕੇ ਦੇ ਲੋਕਾਂ ਨੂੰ ਕਹੂੰਗਾ, ਇਹਨਾਂ ਦੇ ਇਕੱਲੇ ਬੰਦੇ ਦੇ ਉੱਤੇ, ਹੁਣ ਇੱਥੇ ਸਾਡੇ ਭਾਟੀਆ ਸਾਹਿਬ ਵੀ ਆਏ ਆ, ਇਹਨਾਂ ਨੇ ਵੀ ਤਿਲ ਫੁੱਲ ਸਾਰਿਆਂ ਨੇ ਪੀਤਾ ਹੋਣਾ, ਬਹੁਤ ਸਾਰਾ ਬਾਬਾ ਜੀ ਦੱਸਣਗੇ। ਐਦਾਂ ਥੋੜ੍ਹਾ ਥੋੜ੍ਹਾ ਪਾਈਏ ਤੇ ਇਹਨਾਂ ਦਾ ਨਾਲ ਹੰਭਲਾ ਮਾਰ ਕੇ ਜੁੜੀਏ। ਸਾਰੀਆਂ ਸ਼ਖਸੀਅਤਾਂ ਦਾ ਜਿੱਥੇ ਜੀ ਆਇਆਂ ਕਰਦਾ, ਉੱਥੇ ਅਗਲੀ ਗੱਲਬਾਤ ਬਾਬਾ ਜੀ ਮੱਖਣ ਸਿੰਘ ਜੀ ਤੇ ਬਾਬਾ ਜੀ ਬਈਹਾਰੇ ਵਾਲੇ ਦੱਸਣਗੇ ਜੀ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰੂ ਸਾਹਿਬ ਦੇ ਪਾਵਨ ਬਚਨ ਹਨ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਸੋ ramdass ਪਾਤਸ਼ਾਹ ਸੇਵਾ ਸੁਸਾਇਟੀ ਵੱਲੋਂ ਜੋ ਉਦਮ ਉਪਰਾਲਾ ਕੀਤਾ ਹੈ, ਸੰਗਤ ਦੇ ਸਹਿਯੋਗ ਦੇ ਨਾਲ ਮਰੀਜ਼ਾਂ ਵਾਸਤੇ ਜੋ ਬਿਲਾਸਪੁਰ ਨਵਾਂ ਏਮਸ ਬਣਿਆ ਹੈ, ਉਹਦੇ ਵਾਸਤੇ ਜੋ ਸਮੇਂ ਦੀ ਲੋੜ ਹੈ, ਮਰੀਜ਼ਾਂ ਵਾਸਤੇ ਫ੍ਰੀ ਬੱਸ ਚੱਲੀ ਹੈ। ਇਹਦੇ ਸੰਬੰਧ ਵਿੱਚ ਸਮੂਹ ਮਾਈ ਭਾਈ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਭਾਈ ਮੱਖਣ ਸਿੰਘ ਤੇ ਇਹਨਾਂ ਦੇ ਸਾਥੀ ਹਰ ਨਗਰ ਵਿੱਚ ਜਾਂਦੇ ਹਨ, ਹਰ ਕਸਬੇ ਵਿੱਚ ਜਾਂਦੇ ਹਨ। ਸੋ ਸੇਵਾ ਆਪਣਾ ਦਾਨ ਪਾ ਕਰਕੇ ਇਸ ਸੁਸਾਇਟੀ ਦੇ ਮਦਦਗਾਰ ਬਣੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰੂ ramdass sewa society ਅਤੇ ਇਲਾਕਾ ਨਿਵਾਸੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ 8 ਫਰਵਰੀ 2017 ਨੂੰ ਪੀਰ ਬਾਬਾ ਜਿੰਦਾ ਸ਼ਹੀਦ ਇਸੇ ਪਵਿੱਤਰ ਸਥਾਨ ਤੇ ਸੰਤ ਬਾਬਾ ਲਾਭ ਸਿੰਘ ਜੀ ਕਾਰ ਸੇਵਾ ਵਾਲੇ ਆਨੰਦਗੜ੍ਹ ਵਾਲੇ, ਜੋ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ, ਉਹਨਾਂ ਦੀ ਇਹ ਚਲਾਈ ਗਈ ਸੇਵਾ ਨੂੰ ਲਗਾਤਾਰ ਨਿਰੰਤਰ ਜਾਰੀ ਕੀਤਾ ਜਾ ਰਿਹਾ ਹੈ। ਹੁਣ ਤਿੰਨ ਬੱਸਾਂ ਪੀਜੀਆਈ ਨੂੰ ਚੱਲਦੀਆਂ ਹਨ। ਸੰਗਤਾਂ ਦਾ ਜੋ ਸਾਰੀ ਸੁਸਾਇਟੀ ਨੂੰ, ਸਾਰੇ ਇਲਾਕਾ ਨਿਵਾਸੀਆਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਜਿਹੜਾ ਨਵਾਂ ਏਮਜ਼ ਬਿਲਾਸਪੁਰ ਵਿਖੇ ਬਣਿਆ ਹੈ, ਉੱਥੇ ਇਲਾਜ ਵੀ ਬਹੁਤ ਵਧੀਆ ਹੈ, ਰਸ਼ ਵੀ ਘੱਟ ਹੁੰਦਾ ਹੈ ਤੇ ਡਾਕਟਰ ਵੀ ਬਹੁਤ ਵਧੀਆ ਆਏ ਹੋਏ ਹਨ। ਤਾਂ ਸੰਗਤਾਂ ਦੇ ਵੱਲੋਂ ਜੋ ਬੇਨਤੀ ਇਹ ਸਾਰੀ ਸੁਸਾਇਟੀ ਇਲਾਕਾ ਨਿਵਾਸੀਆਂ ਨੇ ਪ੍ਰਵਾਨ ਕਰਦੇ ਹੋਏ ਅੱਜ ਜੋ ਬੱਸ ਹੈ ਉਹ ਏਮਜ਼ ਦੇ ਲਈ ਰਵਾਨਾ ਕਰਨ ਦੇ ਲਈ ਸਾਰੇ ਇਲਾਕਾ ਨਿਵਾਸੀ ਸਾਧ ਸੰਗਤ ਮਹਾਂਪੁਰਸ਼ ਇੱਥੇ ਆਏ ਹੋਏ ਹਨ। ਸੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਜਿਹੜੀ ਬੱਸ ਹੈ ਅੱਜ ਰਸਮੀ ਉਦਘਾਟਨ ਹੈ, ਅਗਲੇ ਸੋਮਵਾਰ ਤੋਂ ਤਰੀਕ ਜਿਹੜੀ ਬਣਦੀ ਹੈ ਦੱਸ ਦਿੱਤੀ ਜਾਊਗੀ। ਸੋਮਵਾਰ ਅਤੇ ਸ਼ੁੱਕਰਵਾਰ 2 ਦਿਨ ਹਜੇ ਰੱਖੇ ਹਨ। ਇਸ ਤੋਂ ਬਾਅਦ ਜਿੱਦਾਂ ਵੀ ਸੰਗਤਾਂ ਦਾ ਹੁਕਮ ਹੋਵੇਗਾ ਉਹ ਵਧਾਇਆ ਵੀ ਜਾ ਸਕਦਾ ਹੈ, 3 ਦਿਨ ਵੀ ਕੀਤੇ ਜਾ ਸਕਦੇ ਹਨ। ਜਿਸ ਤਰ੍ਹਾਂ ਪੀਜੀਆਈ ਨੂੰ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਬੱਸਾਂ ਜਾਂਦੀਆਂ, ਇਸੇ ਤਰ੍ਹਾਂ ਵੀ ਲਗਾਤਾਰ ਵੀ ਜਾ ਸਕਦੀਆਂ ਹਨ। ਜਿਸ ਤਰ੍ਹਾਂ ਦੀ
17 ਮਾਰਚ ਨੂੰ।
17 ਮਾਰਚ ਨੂੰ ਜੋ ਬੱਸ ਪੀਰ ਬਾਬਾ ਜਿੰਦਾ ਸ਼ਹੀਦ ਤੋਂ ਚੱਲ ਕੇ ਬੁੰਗਾ ਸਾਹਿਬ, ਕੀਰਤਪੁਰ ਸਾਹਿਬ ਅਤੇ ਬਿਲਾਸਪੁਰ ਏਮਜ਼ ਵਿਖੇ ਪਹੁੰਚੇਗੀ। ਉੱਥੇ ਜਾ ਕੇ ਮਰੀਜ਼ਾਂ ਨੂੰ ਸ਼ਾਮ ਨੂੰ ਵਾਪਸ ਵੀ ਲੈ ਕੇ ਆਊਗੀ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਰਾਮਦਾਸ ਮਹਾਰਾਜ ਇਸ ਸੇਵਾ ਨੂੰ ਇਸੇ ਤਰ੍ਹਾਂ ਨਿਰੰਤਰ ਜਾਰੀ ਰੱਖਣ। ਸੋ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ
ਸ੍ਰੀ ਗੁਰੂ ramdass sewa society ਵੱਲੋਂ, ਜਿਵੇਂ ਕਿ ਇਲਾਕਾ ਨਿਵਾਸੀ ਸੱਜਣਾਂ ਨੂੰ ਸਭ ਨੂੰ ਪਤਾ ਹੈ ਕਿ 2017 ਤੋਂ ਨਿਰਵਿਘਨ ਪੀਜੀਆਈ ਲਈ ਬੱਸ ਸੇਵਾ ਜਿਹੜੀਆਂ ਤਿੰਨ ਚੱਲਦੀਆਂ ਨੇ, ਉਹ ਇਲਾਕੇ ਦੇ ਲੋਕਾਂ ਵਾਸਤੇ ਬਹੁਤ ਹੀ ਜਿਹੜਾ ਹੈ ਉਹਨਾਂ ਦੇ ਦੁੱਖਾਂ ਦਾ ਅੰਤ ਕਰਨ ਵਾਸਤੇ ਜਿਹੜਾ ਪੀਜੀਆਈ ਲੈ ਕੇ ਜਾਂਦੀਆਂ ਨੇ, ਉਸੇ ਦੇ ਸੰਦਰਭ ਦੇ ਵਿੱਚ ਉਸੇ ਉਹਨਾਂ ਕਦਮਾਂ ਨੂੰ ਅੱਗੇ ਵਧਾਉਣ ਵਾਸਤੇ ਅੱਜ ਬਾਬਾ ਮੱਖਣ ਸਿੰਘ ਜੀ ਪ੍ਰਧਾਨ ਸੇਵਾ ਸੁਸਾਇਟੀ ਦੇ ਉੱਦਮ ਸਦਕਾ ਅੱਜ ਬਿਲਾਸਪੁਰ ਏਮਸ ਵਾਸਤੇ ਵੀ ਜਿਹੜਾ ਹੈ ਇਹ ਬੱਸ ਸ਼ੁਰੂ ਕੀਤੀ ਜਾ ਰਹੀ ਹੈ, ਜੋ ਕਿ ਇੱਕ ਬਹੁਤ ਹੀ ਉੱਦਮ ਕਦਮ ਹੈ ਲੋਕਾਂ ਦੇ ਭਲੇ ਵਾਸਤੇ। ਜਿਵੇਂ ਕਿ ਰਾਣਾ ਜੀ ਨੇ ਵੀ ਦੱਸਿਆ, ਪ੍ਰਧਾਨ ਜੀ ਨੇ ਵੀ ਦੱਸਿਆ ਕਿ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੋ ਰਹੀ ਸੀ। ਅਸੀਂ ਵੀ ਬਿਲਾਸਪੁਰ ਜਾਂਦੇ ਹਾਂ, ਅਸੀਂ ਦੇਖਿਆ ਕਿ ਉੱਥੇ ਦੇ ਸਿਸਟਮ ਬਹੁਤ ਹੀ ਵਧੀਆ ਢੰਗ ਦੇ ਨਾਲ ਚੱਲ ਰਹੇ ਹਨ, ਲੇਕਿਨ ਲੋਕਾਂ ਨੂੰ ਜਾਣ ਦੇ ਵਿੱਚ ਵਾਕਿਆ ਬਹੁਤ ਪਰੇਸ਼ਾਨੀ ਹੋ ਰਹੀ ਸੀ। ਸੋ ਉਸ ਮਾਮਲੇ ਦੇ ਵਾਸਤੇ ਮੈਂ ਸਮਝਦਾ ਕਿ ਬਾਬਾ ਜੀ ਹਮੇਸ਼ਾ ਜਿਹੜਾ ਤਤਪਰ ਰਹਿੰਦੇ ਆ। ਇਸੇ ਕਰਕੇ ਅੱਜ ਜਿਹੜਾ ਰਸਮੀ ਉਦਘਾਟਨ ਬੱਸ ਦਾ ਕੀਤਾ ਜਾ ਰਿਹਾ ਹੈ। ਅਗਲੇ ਸੋਮਵਾਰ ਤੋਂ 17 ਮਾਰਚ ਤੋਂ ਨਿਰਵਿਘਨ ਬੱਸ ਸੇਵਾ ਜਿਹੜੀ ਇਹ ਚਾਲੂ ਰਹੇਗੀ। ਸੋ ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਸੱਜਣਾਂ ਨੂੰ ਬੇਨਤੀ ਹੈ ਕਿ ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ, ਇਹ ਸਾਰਾ ਆਪ ਜੀ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਹੈ। ਸੋ ਸਾਡੀ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਪਾਂ ਇਸ ਬੱਸ ਨੂੰ ਨਿਰਵਿਘਨ ਚਾਲੂ ਕਰੀਏ, ਤਾਂ ਕਿ ਜਿਹੜਾ ਹੈ ਹੋਰ ਵੀ ਸਮੇਂ ਦੇ ਅਨੁਸਾਰ ਜੋ ਅਗਰ ਵੱਧ ਦਿਨ ਵੀ ਚਲਾਉਣੀ ਪੈਂਦੀ ਹੈ, ਤਾਂ ਕਿ ਇਹ ਸੇਵਾ ਜਿਹੜੀ ਹੈ ਨਿਰੰਤਰ ਚੱਲਦੀ ਰਹੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੋਰ ਕੋਈ ਕਿਸੇ ਦੀ?